ਭਾਗਾਂ ਵਾਲਿਓ, ਸਿੱਖੀ ਦੀ ਸਪਿਰਿਟ ਬੜੀ ਵੱਖਰੀ ਹੈ। ਮੈਂ ਕਿਸੇ ਨੂੰ ਨੀਵਾਂ ਨਹੀਂ ਦੱਸਣਾ, ਸਿਰਫ ਜਦੋਂ ਕਿਸੇ ਦੇ ਇਤਿਹਾਸ ਮਿਥਿਹਾਸ ਦਾ ਕੰਪੈਰੀਜ਼ਨ ਹੁੰਦਾ ਨਾ, ਤੇ ਉਹ ਬੜੀ ਸਾਫ਼ ਨੀਅਤ ਨਾਲ ਕਰਨਾ ਚਾਹੀਦਾ, ਕਦੀ ਉਹਦੇ 'ਚ ਵੱਧ ਘੱਟ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਨੀਵਾਂ ਦਿਖਾਉਣ ਲਈ। ਇਹ ਮੇਰੀ ਜ਼ਿੰਮੇਵਾਰੀ ਹੈ। ਮਹਾਭਾਰਤ ਦਾ ਯੁੱਧ ਤੁਸੀਂ ਸੁਣਿਆ, ਥੋੜਾ ਠਰਮੇ ਨਾਲ ਅੱਜ ਆਨੰਦ ਲਿਓ। ਤੁਸੀਂ ਬਹੁਤ ਦੂਰੋਂ ਦੂਰੋਂ ਆਏ ਹੋ ਤੇ ਇਹ ਇੰਨਾ ਪੈਂਡਾ ਝੱਲਿਆ, ਐ ਦੋ ਘੜੀਆਂ ਆਨੰਦ ਨਾਲ ਬਹਿ ਜਾਓ। ਕਿੱਡਾ ਭਿਆਨਕ ਯੁੱਧ ਹੋਇਆ। ਅਰਜਨ ਜੀ ਬੜੇ ਮਹਾਨ ਯੋਧੇ ਆ ਤੇ ਸ਼੍ਰੀ ਕ੍ਰਿਸ਼ਨ ਜੀ ਉਹਨਾਂ ਦੇ ਬਿਲਕੁਲ ਹਰ ਵੇਲੇ ਨਾਲ ਅੰਗ ਸੰਗ। ਤੇ ਪਾਂਡਵ ਨਿਸ਼ਚਾ ਕਰਕੇ ਕਹਿੰਦੇ ਆ ਕਿ ਸ਼੍ਰੀ ਕ੍ਰਿਸ਼ਨ ਜੀ ਸਾਡੇ ਭਗਵਾਨ ਹਨ। ਮੁਬਾਰਕ ਵਿਸ਼ਵਾਸ ਜੀ ਚਾਹੀਦਾ ਜਿਹਦਾ ਕਿਸੇ ਦਾ ਹੈ। ਉਹ ਕਹਿੰਦੇ ਪ੍ਰਤੱਖ ਭਗਵਾਨ ਸਾਡੇ ਨਾਲ ਖੜੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ। ਅਰਜਨ ਦੇ ਪੁੱਤਰ ਅਭਿਮਨਿਊ ਦੀ ਮੌਤ ਹੋ ਗਈ ਤੇ ਅਰਜਨ ਪ੍ਰਤੱਖ ਹਾਜ਼ਰ ਨਾਜ਼ਰ ਖੜੇ ਭਗਵਾਨ ਨੂੰ ਸਾਹਮਣੇ ਵੇਖ ਕੇ ਅਰਦਾਸ ਕਰਦੇ ਆ ਤੇ ਕਮਿਟਮੈਂਟ ਕਰਦੇ ਆ ਜੀ, ਪ੍ਰਤਿਗਿਆ ਕਰਦੇ ਆ। ਕਹਿੰਦੇ, ਹੇ ਭਗਵਾਨ, ਮੈਂ ਪ੍ਰਤਿਗਿਆ ਕਰਦਾ, ਬੜੀ ਦ੍ਰਿੜਤਾ ਵੇਖੋ, ਯੋਧਾ ਸਿਰੇ ਦਾ। ਕਹਿੰਦੇ, ਮੈਂ ਪ੍ਰਤਿਗਿਆ ਕਰਦਾ ਕਿ ਜੇ ਸੂਰਜ ਅਸਤ ਹੋਣ ਤੱਕ ਮੈਂ ਆਪਣੇ ਪੁੱਤਰ ਦੀ ਮੌਤ ਦਾ ਬਦਲਾ ਨਾ ਲਿਆ ਤੇ ਮੈਂ ਪ੍ਰਾਣ ਤਿਆਗ ਦਿਆਂਗਾ, ਆਤਮ ਹੱਤਿਆ ਕਰ ਲਵਾਂਗਾ। ਪ੍ਰਤਿਗਿਆ ਕੀਤੀ, ਮੈਂ ਮੌਤ ਦੀ ਆਗੋਸ਼ ਵਿੱਚ ਚਲਿਆ ਜਾਵਾਂਗਾ ਜੇ ਆਪਣੇ ਪੁੱਤਰ ਦਾ ਬਦਲਾ ਨਾ ਲਿਆ ਤੇ। ਉਹਨਾਂ ਦੇ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਨਾਲ ਨੇ। ਇੱਕ ਪਾਸੇ ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਕਿ ਜਿਹੜਾ ਕੁੱਲ ਕਾਇਨਾਤ ਦਾ ਭਗਵਾਨ ਹੈ ਨਾ, ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਤੇ ਨਾਲ ਕਿਹਾ ਵੀ ਸਿੱਖਾ ਖਿਆਲ ਰੱਖੀ, ਇਹ ਨਾ ਸੋਚੀ ਕਿ ਫਲਾਣੀ ਕੁੱਲ 'ਚ ਪੈਦਾ ਹੋਇਆ ਉਹਦਾ ਪੁੱਤਰ ਹੈ ਤੇ ਉਹਦਾ ਪੁੱਤਰ ਹੈ। ਕੀ ਪੜ੍ਹਦੇ ਹੋ ਰੋਜ਼? ਨਾ ਪੁੱਤਰ ਹੈ ਨਾ ਪੁੱਤਰ ਹੈ, ਨਾ ਸੱਤਰ ਹੈ ਨਾ ਮਿੱਤਰ ਹੈ, ਨਾ ਤਾਤਾ ਹੈ ਨਾ ਮਾਤਾ ਹੈ, ਨਾ ਜਾਤਾ ਹੈ ਨਾ ਪਾਤਾ ਹੈ। ਕੋਈ ਜਾਤ ਪਾਤ ਦੀ ਗੱਲ ਨਹੀਂ ਜੇ, ਕੋਈ ਪੁੱਤ ਪੁੱਤਰ ਹੈ, ਕੋਈ ਬਰਾਦਰੀ ਦੀ ਗੱਲ ਨਹੀਂ, ਫਲਾਣੀ ਵੰਸ਼ ਵਿੱਚ ਫਲਾਣਾ ਭਗਵਾਨ ਜੰਮਿਆ। ਨਾ ਭਈ, ਉਹ ਭਗਵਾਨ ਤੇਰੇ ਨਾਲ ਹੈ ਜਿਹੜਾ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੈ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਉਹਦਾ ਕੋਈ ਰੰਗ ਰੂਪ ਵੇਖਣ ਨਾ ਜਾਈਂ, ਉਹ ਤੇਰੇ ਨਾਲ ਹੈ। ਤੇ ਸਿੱਖ ਨੂੰ ਨਿਸ਼ਚਾ ਬੜਾ ਤੇ ਸਿੱਖ ਦਿਨ ਦੀ ਸ਼ੁਰੂਆਤ ਇੱਥੋਂ ਕਰਦਾ ਕਿ ਸਦਾ ਅੰਗ ਸੰਗੇ ਅਭੰਗੰ ਵਿਭੂਤੀ। 80 ਵਰਿਆਂ ਨੂੰ ਟੱਪਿਆ ਬਾਬਾ, ਦੁੱਧ ਚਿੱਟੀ ਦਾੜੀ, ਦਗ ਦਗ ਕਰਦਾ ਚਿਹਰਾ। 80 ਵਰਿਆਂ ਬਜ਼ੁਰਗ ਦਾ ਤੁਸੀਂ ਸਰੀਰਕ ਬਲ ਵੇਖੋ।
ਸਿੱਖੀ ਦੇ ਬਜ਼ੁਰਗ ਵੀ ਜਵਾਨ ਹੁੰਦੇ ਆ ਜੇ ਅੰਦਰ ਸੁਰਤ ਚੜ੍ਹਦੀ ਕਲਾ ਚ ਹੋਵੇ। 80 ਵਰਿਆਂ ਦਾ ਬਾਬਾ, ਇਮੇਜਿਨ ਕਰੋ ਵੀ ਕਿੱਦਾਂ ਦਾ ਹੁੰਦਾ 80 ਵਰਿਆਂ ਦਾ ਸਰੀਰ। ਆਪਣੇ ਘਰਾਂ ਦੇ ਬਜ਼ੁਰਗ ਵੇਖੋ, ਦੁੱਧ ਚਿੱਟਾ ਦਾੜ੍ਹਾ, ਦਗ ਦਗ ਕਰਦਾ ਚਿਹਰਾ, ਨੇਤਰਾਂ 'ਚ ਜਲਾਲ, ਤੇ ਜਿਹੜਾ ਜ਼ਾਹਰ ਜ਼ਹੂਰ ਭਗਵਾਨ ਸੀ ਨਾ, ਜਿਹਦਾ ਪੁੱਤਰ ਹੈ ਨਾ ਪੁੱਤਰ ਹੈ, ਉਸ ਵਾਹਿਗੁਰੂ ਦਾ ਧਿਆਨ ਧਰ ਕੇ ਉਹ ਵੀ ਇੱਕ ਪ੍ਰਤੀਗਿਆ ਕਰਦਾ। ਕੀ ਸਿਖਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ? ਅਰਦਾਸ ਕਰਨ ਦੀ ਜਾਚ ਵੇਖੋ, ਆਤਮ ਵਿਸ਼ਵਾਸ ਵੇਖੋ, ਜੰਗ ਕਿਹਨੂੰ ਕਹਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਦਾ ਧਿਆਨ ਧਰਿਆ ਤੇ ਬਾਬਾ ਦੀਪ ਸਿੰਘ ਅਰਦਾਸ ਕਰਦੇ ਆ, ਪ੍ਰਤੀਗਿਆ ਕਰਦੇ ਆ, ਬੜੇ ਜੋਸ਼ ਵਿੱਚ, ਬੜੇ ਰੋਹ ਵਿੱਚ, ਬੜੇ ਜਜ਼ਬਾਤਾਂ ਦੇ ਨਾਲ। ਤੇ ਕਹਿੰਦੇ ਆ, ਹੇ ਮਾਲਕਾ, ਮੈਂ ਪ੍ਰਤੀਗਿਆ ਕਰਦਾ ਕਿ ਜੇ ਮੈਂ ਆਪਣੇ ਮਕਸਦ ਵਿੱਚ ਕਾਮਯਾਬ ਨਾ ਹੋਇਆ, ਇੱਕ ਪਾਸੇ ਪ੍ਰਤੀਗਿਆ ਕਿ ਜੇ ਮੈਂ ਆਪਣੇ ਮਕਸਦ 'ਚ ਇੰਨੇ ਟਾਈਮ ਤੱਕ ਕਾਮਯਾਬ ਨਾ ਹੋਇਆ ਤੇ ਮੈਂ ਮੌਤ ਨੂੰ ਸੱਦਾ ਦੇ ਲਵਾਂਗਾ। ਇੱਥੇ 80 ਵਰਿਆਂ ਦਾ ਬਾਬਾ ਅਰਦਾਸ ਕਰਦਾ, ਜੇ ਮੈਂ ਆਪਣੇ ਮਕਸਦ 'ਚ ਕਾਮਯਾਬ ਨਾ ਹੋਇਆ। ਹੁਣ ਮਕਸਦ ਕੀ ਹੈ? ਹਰਮੰਦਰ ਸਾਹਿਬ ਨੂੰ ਜ਼ਾਲਮਾਂ ਦੇ ਪੰਜੇ 'ਚੋਂ ਛਡਾਉਣਾ। ਤੇ ਕਹਿੰਦੇ ਮੈਂ ਪ੍ਰਤੀਗਿਆ ਕਰਦਾ ਜੇ ਮੈਂ ਆਪਣੇ ਮਕਸਦ 'ਚ ਕਾਮਯਾਬ ਨਾ ਹੋਇਆ, ਜੇ ਮੌਤ ਆ ਵੀ ਗਈ ਤੇ ਮੈਂ ਮੌਤ ਨੂੰ ਲਾਗੂ ਨਹੀਂ ਹੋਣ ਦਿਆਂਗਾ।
ਸ਼ਹੀਦ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਮੌਤ ਆਈ, ਮੌਤ ਹਾਰ ਗਈ ਤੇ ਬਾਬਾ ਦੀਪ ਸਿੰਘ ਜਿੱਤ ਗਿਆ। ਸਾਧ ਸੰਗਤ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।